ਦੋਸਤੋ, ਨੌਜਵਾਨੀ ਵੱਧ ਚੜ੍ਹ ਕੇ ਵਿਦੇਸ਼ਾਂ ਦੇ ਵੱਲ ਕੂਚ ਕਰ ਰਹੀ ਹੈ ਜਿੱਥੇ, ਤੇ ਉੱਥੇ ਹੀ ਸਾਨੂੰ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਿੱਥੇ ਪੰਜਾਬੀ ਲੋਕ ਆਪਣੇ ਕੋਈ ਵੀ ਕਿੱਤਾ ਕਰਦੇ ਆ ਤਾਂ ਉਹਨਾਂ ਨੂੰ ਅੱਗੇ ਵਧਾਉਣਾ ਚਾਹੀਦਾ, ਉਹਨਾਂ ਦਾ ਸਾਥ ਦੇਣਾ ਚਾਹੀਦਾ। ਤਾਂ ਇਸ ਵਿਸ਼ੇ ਨੂੰ ਲੈ ਕੇ ਅਸੀਂ ਪਿੰਡ ਚੰਦਭਾਨ ਦੇ ਵਿੱਚ ਪਹੁੰਚੇ ਹਾਂ। ਚੰਦਭਾਨ ਦੇ ਵਿੱਚ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਕਾਲਾ ਸਿੰਘ ਬਰਗਰਾਂ ਵਾਲਾ ਜਿਹੜਾ ਉਹ ਇਸ ਪਿੰਡ ਦੇ ਵਿੱਚ ਬਰਗਰਾਂ ਦਾ ਕੰਮ ਕਰਦਾ ਤੇ ਹੋਰ ਫਾਸਟ ਫੂਡ ਦਾ ਕੰਮ ਕਰਦਾ, ਹੋਰ ਵੀ ਕਈ ਜਿਹੜੀਆਂ ਚੀਜ਼ਾਂ ਨੇ ਉਹ ਬਣਾਉਂਦੇ ਨੇ। ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਉਹਨਾਂ ਤੋਂ ਪੁੱਛਾਂਗੇ ਸਾਰਾ ਕੁਝ ਵੀ ਇਹ ਕਦੋਂ ਤੋਂ ਕਰਦੇ ਨੇ। ਅਸੀਂ ਲੈ ਚੱਲਦੇ ਹਾਂ ਉਹਨਾਂ ਦੇ ਕੋਲੇ, ਤੁਹਾਨੂੰ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਆਪਾਂ। ਕਾਲਾ ਜੀ, ਬਾਈ ਜੀ ਮੌਜੂਦ ਨੇ ਸਾਡੇ ਨਾਲ ਬਰਗਰਾਂ ਵਾਲੇ। ਬਾਈ ਜੀ, ਸਵਾਗਤ ਹੈ ਤੁਹਾਡਾ ਜੀ।
ਸਤਿ ਸ਼੍ਰੀ ਅਕਾਲ ਜੀ।
ਜੀ ਬਾਈ ਜੀ, ਜੇਕਰ ਗੱਲ ਕੀਤੀ ਜਾਵੇ ਜਿਹੜਾ ਤੁਸੀਂ ਕੰਮ ਕਰਦੇ ਹੋ, ਇਹ 'ਚ ਕਿਹੜੇ ਕਿਹੜੇ ਖਾਣੇ ਆ ਫਾਸਟ ਫੂਡ ਦੇ ਵਿੱਚ?
ਇਹਦੇ ਵਿੱਚ ਇੱਕ ਆਹ ਬਰਗਰ ਆ ਜੀ, ਇਹ ਮੇਰੀ ਆਪਦੀ ਕੁਆਲਿਟੀ ਬਣਾਈ ਵੀ ਆ।
ਜੀ। ਹੂੰ।
ਇੱਕ ਇਹਦੇ 'ਚ ਬ੍ਰੈਡ ਬਣਾਉਣਾ ਜੀ, ਇੱਕ ਆਲੂ ਟਿੱਕੀ ਆ, ਇੱਕ ਆਹ ਮਿਰਚ ਹੁੰਦੀ ਆ ਜੀ।
ਹੂੰ। ਹੂੰ। ਹੂੰ।
ਇਹ ਚਾਰ ਆਈਟਮਾਂ, ਚਾਰ ਪੰਜ ਆਈਟਮਾਂ ਬਣਾਉਣਾ। ਅੱਜ ਪਕੌੜੇ ਨਹੀਂ ਮੈਥੋਂ ਬਣੇ ਟਾਈਮ ਥੋੜਾ ਕਰਕੇ, ਤੇ ਬਾਕੀ ਸਾਰੀ ਆਈਟਮ ਤਿਆਰ ਹੈ।
ਹੂੰ। ਹੂੰ। ਜੀ। ਇੱਕ ਤੁਹਾਨੂੰ ਹੋਰ ਦੱਸ ਦਿੰਦੇ ਆ ਕਿ ਬਾਈ ਦਾ ਜਿਹੜਾ ਸਾਫ ਸਫਾਈ ਦਾ ਧਿਆਨ ਆ ਉਹ ਬਹੁਤ ਵਧੀਆ, ਜਿਹੜਾ ਸਾਫ ਸਫਾਈ ਹੈ। ਇੱਥੋਂ ਫਾਸਟ ਫੂਡ ਆ ਜਿਹੜਾ ਕੋਈ ਵੀ ਖਾ ਸਕਦਾ। ਤਾਂ ਸਾਨੂੰ ਇਹ ਵੀ ਵੱਧ ਤੋਂ ਵੱਧ ਸਪੋਰਟ ਕਰਨੀ ਚਾਹੀਦੀ ਆ, ਖੁਸ਼ੀ ਵੀ ਹੋਣੀ ਚਾਹੀਦੀ ਕਿ ਸਾਡੇ ਜਿਹੜੇ ਭੈਣ ਭਰਾ ਉਹ ਇਸ ਕਿੱਤੇ ਵੱਲ ਵੱਧ ਆ ਰਹੇ ਆ, ਤਾਂ ਉਹਨਾਂ ਨੂੰ ਸਾਨੂੰ ਸਹਿਯੋਗ ਦੇਣਾ ਚਾਹੀਦਾ। ਜਿੱਥੇ ਕਿ ਸਾਡੀ ਜਿਹੜੀ ਨੌਜਵਾਨੀ ਹੈ ਵੱਧ ਚੜ੍ਹ ਕੇ ਜਿਹੜੀ ਉਹ ਵਿਦੇਸ਼ਾਂ ਦੇ ਵੱਲ ਕੂਚ ਕਰ ਰਹੀ ਹੈ, ਤਾਂ ਉਹ ਕੂਚ ਕਿਉਂ ਕਰਦੀ ਹੈ? ਇਹ ਗੱਲ ਵੱਡੀ ਸੋਚਣ ਵਾਲੀ ਹੁੰਦੀ ਹੈ ਕਿ ਅਸੀਂ ਜਦੋਂ ਕੋਈ ਉਹ ਇੱਥੇ ਕੰਮ ਕਰਦੇ ਆ, ਪੰਜਾਬੀ ਵੀਰ ਜਾਂ ਪੰਜਾਬੀ ਨੌਜਵਾਨ ਕੰਮ ਕਰਦੇ ਆ, ਤਾਂ ਅਸੀਂ ਉਹਨਾਂ ਨੂੰ ਪੂਰਾ ਸਹਿਯੋਗ ਨਹੀਂ ਦੇ ਪਾਉਂਦੇ। ਉਹਨਾਂ ਦਾ ਜਿਹੜਾ ਕੋਈ ਵੀ ਕੰਮ ਕਰਦੇ ਆ ਤਾਂ ਉਹ ਚੱਲਦਾ ਨਹੀਂ ਹੈਗਾ, ਇਹ ਗੱਲ ਜ਼ਿਆਦਾ ਕਹੀ ਜਾਂਦੀ ਆ। ਅਸੀਂ ਕਾਲੇ ਵੀਰ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਕਦੋਂ ਤੋਂ ਤੁਸੀਂ ਇਹ ਕੰਮ ਕਰਦੇ ਹੋ?
ਇਹ ਮੈਂ 2014 ਤੋਂ ਲੱਗਿਆ ਜੀ।
14 ਤੋਂ ਲੱਗੇ ਹੋ।
ਹਾਂਜੀ।
ਕਾਲੇ ਵੀਰ, ਬਰਗਰ ਆ ਜਿਹੜਾ ਇਹ ਤੁਹਾਡਾ ਜਿਵੇਂ ਨਿਊਡਲ ਆ, ਇਹਦੇ ਵਿੱਚ ਪਾਏ ਜਾਂਦੇ ਸੀ।
ਹਾਂਜੀ।
ਅੱਜ ਕੱਲ ਆਪਾਂ ਬਰਗਰ ਦੇਖਦੇ ਆ ਆਪਾਂ ਵੀ ਉਹਦੇ ਚ ਨਿਊਡਲ ਪਾਏ ਜਾਂਦੇ ਆ, ਬਾਹਰ ਦੇਖੇ ਜਾਂਦੇ ਆ, ਪਰ ਤੁਸੀਂ ਇਹਨੂੰ ਪੈਕ ਕੀਤਾ ਹੋਇਆ ਬਿਲਕੁਲ।
ਇਹ 'ਚ ਨੂਡਲ ਨਹੀਂ ਪੈਂਦੇ, ਇਹ 'ਚ ਮੇਰਾ ਆਪਦਾ ਹੀ ਪਾਇਆ ਹੋਇਆ ਸਮਾਨ, ਬੰਦ ਗੋਭੀ, ਸ਼ਿਮਲਾ ਮਿਰਚ, ਜਿਵੇਂ ਬੰਦ ਗੋਭੀ ਪਾਤੀ, ਸ਼ਿਮਲਾ ਮਿਰਚ ਪਾਤੀ, ਗੰਢਾ ਪਾਤਾ, ਆਪਦੇ ਕੋਈ ਸੀਕਰੇਟ ਮਸਾਲੇ ਪਾਏ ਵੇ।
ਹੂੰ। ਆਪਦਾ ਪਾਇਆ ਹੋਇਆ। ਹੂੰ। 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 ਸੀਕ੍ਰੇਟ ਮਸਾਲੇ ਪਾਏ ਵੀ।
ਹਾਂਜੀ।
ਇਸ ਤਰ੍ਹਾਂ ਜਿਵੇਂ ਪਹਿਲਾਂ ਤਲੀਆਂ ਚੀਜ਼ਾਂ, ਉਹ ਜਿਹੜੇ ਨਿਊਡਲ ਹੁੰਦੇ ਆ ਉਹ ਜ਼ਿਆਦਾ ਤਲੇ ਵੇ ਹੁੰਦੇ ਆ, ਉਹਦੇ ਨਾਲ ਕਈ ਵਾਰੀ ਜਿਵੇਂ ਤੇਜ਼ਾਬ ਬਣ ਜਾਂਦਾ, ਹੋਰ ਕੋਈ ਇਸ ਤਰ੍ਹਾਂ ਦੀਆਂ ਘੱਟ ਬਣਦਾ ਇਹਦੇ ਨਾਲ।
ਹਾਂਜੀ, ਬਣਦਾ ਹੀ ਨਹੀਂ ਇਹਦੇ ਨਾਲ ਤੇਜ਼ਾਬ, ਇਹ ਖਾਣ ਨਾਲ ਤੇਜ਼ਾਬ ਬਣਦਾ ਹੀ ਨਹੀਂ ਗਾ।
ਜੀ। ਜੀ। ਤਾਂ ਕਾਲੇ ਵੀਰ, ਇਹ ਕੰਮ ਤੁਸੀਂ 2014 ਚ ਕਰਨ ਲੱਗੇ, ਉਸ ਤੋਂ ਪਹਿਲਾਂ ਕੀ ਕਰਦੇ ਸੀ ਤੁਸੀਂ?
ਪਹਿਲਾਂ ਮੈਂ ਰੇਹੜੀ ਲਾਉਂਦਾ ਸੀਗਾ ਇਸੇ ਜਗ੍ਹਾ ਤੇ, 9 ਸਾਲ ਰੇਹੜੀ ਲਾਈ ਆ ਤੇ ਆਹ ਮੈਨੂੰ ਸਾਲ ਹੋ ਗਿਆ ਜੀ ਦੁਕਾਨ ਪਾਈ ਨੂੰ।
ਹੂੰ। ਹੂੰ। ਹੁਣ ਕਾਲੇ ਵੀਰ, ਕਿੰਨਾ ਕੁ ਖਰਚਾ ਆ ਗਿਆ ਤੁਹਾਡਾ ਇਹਦੇ 'ਚ?
ਇਹਦੇ ਤੇ ਬਸ ਮੈਨੂੰ ਆ ਕਾਊਂਟਰ ਹੀ ਲਿਆਉਣਾ ਪਿਆ ਜੀ, ਰੇਹੜੀ ਉਹ ਪਾਸੇ ਕਰਕੇ ਤੇ ਕਾਊਂਟਰ ਲਿਆਉਣਾ ਪਿਆ।
ਕਾਊਂਟਰ ਕਿੰਨੇ ਕੁ ਦਾ?
ਇਹ ਆਇਆ 22,000 ਦਾ ਹੈ।
22,000 ਦਾ ਹੈ। ਪਹਿਲਾਂ ਰੇਹੜੀ ਤੇ ਕੰਮ ਕਰਦੇ ਸੀ?
ਪਹਿਲਾਂ ਰੇਹੜੀ ਤੇ ਕਰਦਾ ਸੀ।
ਰੇਹੜੀ ਤੇ ਕਰਦੇ ਸੀ।
ਹਾਂਜੀ।
ਜੀ। ਕਾਲੇ ਵੀਰ, ਕਦ ਕਿੰਨੇ ਵਜੇ ਆਉਂਦੇ ਹੋ ਤੁਸੀਂ?
ਇਹ ਮੈਂ ਸਵੇਰੇ ਆ ਜਾਂਦਾ 8 ਵਜੇ।
8 ਵਜੇ ਆ ਜਾਂਦੇ ਹੋ।
ਹਾਂ।
ਪਰਿਵਾਰ ਦੇ ਹੋਰ ਜੀ ਵੀ ਨਾਲ ਆਉਂਦੇ ਹੋਣੇ?
ਬੱਚੇ ਨਾਲ ਆਉਂਦੇ ਆ, ਮੇਰੇ ਘਰ ਵਾਲੀ ਨਾਲ ਆਉਂਦੀ ਆ, ਕੰਮ ਕਰਾ ਕੇ ਸਾਰਾ ਮੇਰੇ ਨਾਲ ਸੈਟਿੰਗ ਕੰਮ ਕਰਾ ਕੇ, ਸੈਟਿੰਗ ਕਰਾ ਕੇ ਫਿਰ ਉਹ ਚਲੇ ਜਾਂਦੇ ਆ।
ਪੂਰਾ ਪਰਿਵਾਰ ਹੀ ਜਾਣੀ ਕਿ ਕੰਮ ਕਰਦੇ ਹੋ ਇੱਥੇ?
ਪੂਰਾ ਪਰਿਵਾਰ ਕਰਾ ਕੇ ਜਾਂਦਾ ਜੀ, ਮੇਰੇ ਇਕੱਲੇ ਦੇ ਵੱਸ ਦਾ ਰੋਬਟ ਹੈ ਨਹੀਂ ਗਾ ਜੀ।
ਦਿਹਾੜੀ ਬਣ ਜਾਂਦੀ ਹੈ, ਗੁਜ਼ਾਰਾ ਹੋ ਜਾਂਦਾ?
ਹਾਂਜੀ, ਵਧੀਆ।
ਗੁਜ਼ਾਰਾ। ਆਧਾਰ ਸੁਧਾਰ ਦਾ ਕਿਵੇਂ ਆ, ਮਿਲ ਜਾਂਦੇ ਆ ਪੈਸੇ?
ਮਿਲ ਜਾਂਦੇ ਆ, ਦੇ ਦਿੰਦੇ ਆ ਆਧਾਰ ਦੇ, ਜਿਹੜਾ ਕੋਈ ਲੈ ਕੇ ਜਾਂਦਾ ਉਹ ਦੇ ਵੀ ਜਾਂਦਾ।
ਬਹੁਤੇ ਲੋਕ ਕਹਿ ਦਿੰਦੇ ਆ ਕਿ ਸਾਡਾ ਕੰਮ ਆ ਜਿਹੜਾ ਵੀ ਪਿੰਡਾਂ ਦੇ ਵਿੱਚ ਆ ਜਿਹੜਾ ਕਹਿ ਦਿੰਦੇ ਆ ਕੰਮ ਗੁਜ਼ਾਰਾ ਤੱਕ ਨਹੀਂ ਹੁੰਦਾ, ਕੋਈ ਵੀ ਕੰਮ ਕਰਨ ਲੱਗ ਜਾਂਦਾ। ਤੁਹਾਡਾ ਕਿਵੇਂ ਗੁਜ਼ਾਰਾ ਠੀਕ ਹੁੰਦਾ?
ਨਹੀਂ, ਕੁਆਲਿਟੀ ਵਧੀਆ ਦਿਓ ਜੀ। ਜੇ ਕੁਆਲਿਟੀ ਵਧੀਆ ਤਾਂ ਸਭ ਕੁਛ ਹੀ ਆ, ਜੇ ਕੁਆਲਿਟੀ ਨਹੀਂ ਤਾਂ ਕੁਛ ਵੀ ਨਹੀਂ ਗਾ।
ਹੂੰ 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 ਕਾਲੇ ਬਈ, ਕਿਵੇਂ ਮਨ ਕੀਤਾ ਵੀ ਆਪਾਂ ਆਪਦਾ ਕੰਮ ਕਰ ਲਈਏ? ਕੋਈ ਠੋਕਰ ਵੱਜੀ ਜਾਂ ਕਿਉਂ, ਕਿਵੇਂ ਕਿਵੇਂ ਕੀ ਗੱਲ ਹੋਈ?
ਠੋਕਰ ਹੀ ਵੱਜੀ ਆ। ਮੈਂ ਪਹਿਲਾਂ ਡਰਾਈਵਰੀ ਕਰਦਾ ਹੁੰਦਾ, ਛੋਟਾ ਹਾਥੀ ਚਲਾਉਂਦਾ ਸੀਗਾ ਤੇ ਬਸ ਉਹ ਘਰ ਦੇ ਕਹਿੰਦੇ ਵੀ ਨਹੀਂ, ਮੇਰੇ ਛੋਟੇ ਛੋਟੇ ਬੱਚੇ ਸੀਗੇ, ਕੁੜੀਆਂ ਹੀ ਆ ਮੇਰੇ ਤਿੰਨ ਜੀ, ਤੇ ਵੀ ਸਾਨੂੰ ਕੌਣ ਦੇਖੂ ਕਰੂਗਾ ਜੇ ਕੱਲ੍ਹ ਨੂੰ ਤੈਨੂੰ ਕੋਈ ਗੱਲ ਬਣ ਗਈ।
ਹੂੰ ਹੂੰ
ਤੇ ਫਿਰ ਇਸੇ ਕਰਕੇ ਮੈਂ ਆਪਦਾ ਕੰਮ ਕਰਨਾ ਸ਼ੁਰੂ ਕਰਿਆ ਜੀ।
ਹੂੰ ਹੂੰ
ਤੇ ਇਹਦੇ ਵਿੱਚ ਮੇਰਾ ਚੱਲਦਾ ਚੱਲਦਾ ਕੰਮ ਬਸ ਸੈੱਟ ਆ ਹੁਣ।
ਕਿੰਨੀਆਂ ਗੁੱਡੀਆਂ ਨੇ ਤੁਹਾਡੇ ਜੀ?
ਤਿੰਨ ਕੁੜੀਆਂ ਨੇ।
ਤਿੰਨ ਗੁੱਡੀਆਂ ਨੇ, ਬੇਟਾ ਨਹੀਂ ਹੈਗਾ?
ਹਾਂਜੀ, ਬੇਟਾ ਨਹੀਂ।
ਦੇਖੋ, ਸਭ ਤੋਂ ਵੱਡੀ ਗੱਲ ਤਾਂ ਇਹ ਹੁੰਦੀ ਹੈ ਕਿ ਹਰ ਕੋਈ ਕਹਿੰਦਾ ਕਿ ਮੇਰੇ ਬੇਟਾ ਹੋਵੇ, ਪਰ ਬਾਈ ਦੇ ਤਿੰਨ ਗੁੱਡੀਆਂ ਨੇ, ਤਾਂ ਇਹਨਾਂ ਨੇ ਕਦੇ ਨਹੀਂ ਇਹ ਸੋਚੀ ਗੱਲ ਵੀ ਮੇਰੇ ਬੇਟਾ ਹੋਵੇ, ਉਹਨਾਂ ਨੂੰ ਬੇਟੇ ਦੀ ਤਰ੍ਹਾਂ ਹੀ ਪਾਲਦੇ ਆ।
ਹਾਂਜੀ, ਬੰਦਾ
ਤੇ ਇੱਥੇ ਜਿਹੜੀ ਦੁਕਾਨ ਇਹਨਾਂ ਦੀ ਕੀਤੀ ਆ ਫਾਸਟ ਫੂਡ ਦੀ, ਉਹ ਵੀ ਭੈਣਾਂ ਇੱਥੇ ਕੰਮ ਕਰਦੀਆਂ ਨੇ ਇਹਨਾਂ ਦੇ ਨਾਲ ਤੇ ਇਹਨਾਂ ਦਾ ਪੂਰਾ ਪਰਿਵਾਰ ਕੰਮ ਕਰਦਾ। ਬਈ ਕਦੇ ਇਹ ਨਹੀਂ ਕਮੀ ਮਹਿਸੂਸ ਹੋਈ ਹੈ ਕਿ ਮੇਰਾ ਬੇਟਾ ਹੋਵੇ?
ਨਹੀਂ।
ਉਹਨਾਂ ਨੂੰ ਨਾਲ ਰੱਖਦੇ ਹੋ ਧੀਆਂ ਨੂੰ ਫਿਰ?
ਧੀਆਂ ਨੂੰ ਨਾਲ ਜੀ।
ਇੱਥੇ ਆਉਂਦੀਆਂ ਨੇ, ਤੁਹਾਡੇ ਨਾਲ ਕੰਮ ਕਰਵਾਉਂਦੀਆਂ ਨੇ।
ਹਾਂਜੀ,
ਅੱਜ ਫਿਰ
ਅੱਜ ਉਹ ਕੰਮ ਕਰਾ ਕੇ ਚਲੀਆਂ ਗਈਆਂ ਘਰੇ ਇਸ ਮੌਕੇ।
ਕੰਮ ਕਰਾ ਕੇ ਚਲੀਆਂ।
ਹਾਂ, 12।
ਪੜ੍ਹਦੀਆਂ ਨੇ?
ਹਾਂਜੀ, ਰਜਿੰਦਰਾ ਕਾਲਜ BA ਚ।
ਕਿਹੜੀ ਕਲਾਸ ਚ ਪੜ੍ਹ? ਤਿੰਨੋਂ ਗੁੱਡੀਆਂ?
ਇੱਕ ਸੱਤਵੀਂ ਕਲਾਸ ਚ ਆ, ਦੋ BA ਚ ਆ।
ਦੋ BA ਕਰਦੀਆਂ ਬਠਿੰਡੇ।
ਬਠਿੰਡੇ, ਬਠਿੰਡੇ ਕਾਲਜ।
ਤਾਂ ਇਹ ਸਾਡੇ ਪੰਜਾਬ ਦੇ ਜਿਹੜੇ ਵੀਰ ਨੇ, ਜਿਹੜੀ ਨੌਜਵਾਨੀ ਆ ਉਹ ਵਿਦੇਸ਼ਾਂ ਵੱਲ ਕੂਚ ਇਸੇ ਗੱਲ ਕਰਕੇ ਕਰਦੀ ਹੈ ਕਿਉਂਕਿ ਉਹਨਾਂ ਨੂੰ ਸਹਿਯੋਗ ਨਹੀਂ ਦਿੱਤਾ ਜਾਂਦਾ। ਬਾਈ ਦੇ ਕਸਟਮਰ ਵੀ ਇੱਥੇ ਮੌਜੂਦ ਆ, ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ।
ਹਾਂਜੀ ਵੀਰੇ,
ਫਾਸਟ ਫੂਡ ਆ ਜਿਹੜਾ ਖਾਂਦੇ ਨੇ ਇੱਥੋਂ। ਹਾਂਜੀ ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਬਰਗਰ ਆ ਵੀਰੇ।
ਕਿਵੇਂ ਤੁਸੀਂ ਇੱਥੇ ਕਾਲਾ ਜੀ ਤੋਂ ਫਾਸਟ ਫੂਡ ਖਾਂਦੇ ਹੋ ਤਾਂ ਕਿਵੇਂ ਕਿਹੋ ਜਿਹਾ ਪ੍ਰਬੰਧ ਹੈ ਇਹਨਾਂ ਦਾ?
ਇਸੇ ਦੀ ਐਡ ਹੋ ਰਹੀ, ਇਸੇ ਦੀ ਐਡ ਹੋ ਰਹੀ।
ਮੈਂ ਨਾ ਤਕਰੀਬਨ ਬੁੱਧਵਾਰ ਇੱਥੇ ਹੁੰਦਾ, ਮੇਰੀ ਕੰਪਨੀ ਹੈ A to Z sale company,
ਹੂੰ
ਬ੍ਰੈਡ ਆ, ਟਿੱਕੀ ਆ, ਮਿਰਚ, ਚਾਰ
ਤੇ ਬੁੱਧਵਾਰ ਫਿਰ ਮੈਂ ਇੱਥੇ ਜਦੋਂ ਆਉਣਾ ਤੇ ਤਕਰੀਬਨ ਬਰਗਰ ਕਾਲੇ ਕੋਲ ਹੀ ਖਾਂਦਾ, ਕਿਉਂਕਿ ਇਹਦਾ ਇੱਕ ਤਾਂ ਸੁਭਾਅ ਬਹੁਤ ਵਧੀਆ ਤੇ ਆਪਦੇ ਵਾਂਗੂ ਟਰੀਟ ਕਰਦਾ ਹਰੇਕ ਨਾਲ ਹੀ।
ਹੂੰ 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 ਜੀ।
ਠੀਕ ਹੈ ਜੀ। ਜਿਵੇਂ ਮੈਂ ਪਹਿਲੇ ਦਿਨ ਆਇਆ ਤੇ ਮੈਨੂੰ ਕਹਿੰਦਾ ਬੈਠ, ਮੈਂ ਬਹੁਤ ਦੇਰ ਭਾਈ ਰੱਖਿਆ।
ਹੂੰ ਹੂੰ।
ਮੈਂ ਕਿਹਾ ਕੀ ਗੱਲ ਹੋ ਗਈ ਆ, ਤੂੰ ਬਣਾ ਕੇ ਦੇ ਮੈਨੂੰ।
ਜੀ।
ਮੈਨੂੰ ਕਹਿੰਦਾ ਬਾਈ ਤੇਰੇ ਹੱਥ ਚਾਹ ਆਉਂਦੀ ਪਈ ਘਰੋਂ। ਫਿਰ ਘਰੋਂ ਚਾਹ ਆ ਗਈ।
ਹੂੰ।
ਜਾਣੀ ਕਿ ਇਹਨੇ ਆਪ ਦਾ ਮੁੱਲ ਲੈ ਲੈਂਦਾ ਇਹ।
ਹੂੰ। ਹੂੰ।
ਇਹ ਵੀ ਸੁਭਾਅ ਹੁੰਦਾ ਹਰੇਕ ਦਾ।
ਬਿਲਕੁਲ ਬਿਲਕੁਲ ਜੀ।
ਫਿਰ ਇਹਦਾ ਸੁਭਾਅ ਇੱਥੇ ਆ ਵੀ ਮੈਂ ਜੇ ਆਵਾਂ ਤੈਨੂੰ ਮਿਲੇ ਬਗੈਰ ਜਾ ਨਹੀਂ ਸਕਦਾ, ਤੈਨੂੰ ਮਿਲ ਕੇ ਜਾਂਦਾ।
ਜੀ।
ਫਿਰ ਇਹ ਕੋ ਖਾ ਕੇ ਵੀ ਜਾਂਦਾ, ਸਾਰਿਆਂ ਨਾਲ ਹੀ ਐਂ ਬਿਹੇਵ ਕਰਦਾ ਹੈ ਵਧੀਆ, ਸਾਰਿਆਂ ਨੂੰ ਬੁੱਕਲ 'ਚ ਲੈ ਲੈਂਦਾ ਨਾਲ।
ਹੂੰ। ਜੀ।
ਤੇ ਇੱਕ ਤਾਂ ਇਹ ਸੁਭਾਅ ਬਹੁਤ ਵਧੀਆ, ਬਾਕੀ ਸਫਾਈ ਕਰਕੇ ਵੀ ਆਖੀ ਦਾ ਵੀ ਹੋਰ ਥਾਵਾਂ ਤੇ ਗੰਦਗੀ ਆ, ਇੱਥੇ ਸਫਾਈ ਵਧੀਆ।
ਹੂੰ।
ਫਿਰ ਇਸ ਕਰਕੇ ਕਾਲੇ ਕੋਲ ਹੀ ਆਈਦਾ।
ਕਾਲੇ ਤੋਂ। ਠੀਕ ਹੈ, ਤਾਂ ਗੱਲਬਾਤ ਕਰਾਂਗੇ ਆਪਾਂ ਵੀਰ ਦੇ ਨਾਲ। ਤਾਂ ਬਾਈ ਜੀ, ਤੁਸੀਂ ਪਹਿਲੀ ਵਾਰ ਆਏ ਹੋ ਬਾਈ ਕੋਲ?
ਨਹੀਂ ਬਈ, ਆਉਂਦੇ ਹੀ ਰਹਿੰਦੇ ਆ।
ਆਉਂਦੇ ਹੀ ਰਹਿੰਦੇ ਹੋ। ਕਿੱਥੋਂ ਹੋ ਬਾਈ ਜੀ?
ਆਕਲੀਏ ਤੋਂ ਬਈ।
ਆਕਲੀਏ ਤੋਂ, ਨੇੜੇ ਪਿੰਡ ਹੀ ਆ ਤੁਹਾਡਾ?
ਹਾਂ, 2 ਕਿਲੋਮੀਟਰ ਦੀ ਆ।
ਕਿਵੇਂ ਦਾ ਫਾਸਟ ਫੂਡ ਆ ਲੈ ਕੇ ਜਾਂਦੇ ਹੋ ਤੁਸੀਂ?
ਬਹੁਤ ਵਧੀਆ ਬਾਈ ਬੰਦਾ ਬਣਿਆ, ਸਫਾਈ ਵੀ ਪੂਰੀ ਆ।
ਹੂੰ।
ਉਹ ਵੀ ਬੰਦਾ ਵੀ ਬਹੁਤ ਵਧੀਆ ਯਾਰ, ਨੇਚਰ ਵੀ ਬਹੁਤ ਬਹੁਤ ਵਧੀਆ ਆ।
ਹੂੰ। ਸੁਭਾਅ ਦਾ ਕਿਵੇਂ ਆ ਬੰਦੇ ਦਾ?
ਆਉਂਦੇ ਹੀ ਰਹਿੰਦੇ ਆ ਅਸੀਂ ਤਾਂ ਇਹਦੇ ਕੋਲ ਡੇਲੀ।
ਕਿਸੇ ਨਾਲ ਆਉਂਦੇ ਰਹਿੰਦੇ ਹੋ ਤੁਸੀਂ। ਤਾਂ ਇਹ ਸਾਡੀ ਗੱਲਬਾਤ ਆ ਜਿਹੜੀ ਕਸਟਮਰਾਂ ਦੇ ਨਾਲ ਹੋਈ ਆ। ਕਾਲੇ ਵੀਰ, ਕਿੰਨੇ ਦਾ ਬਰਗਰ ਆ ਤੁਹਾਡਾ ਜਿਹੜਾ, ਕਿੰਨੇ ਦੀ ਟਿੱਕੀ ਆ?
ਟਿੱਕੀ 10 ਰੁਪਈਆਂ ਦੀ ਆ, ਬਰਗਰ ਇੱਕ 30 ਦਾ, ਦੋ ਪੰਜਾਹਾਂ ਦੇ।
ਹੂੰ। ਹੂੰ। ਦੋ 50 ਰੁਪਏ ਦੇ, ਇੱਕ 30 ਰੁਪਏ ਦਾ ਬਰਗਰ।
ਹਾਂ, ਇੱਕ 30 ਰੁਪਈਆਂ ਦਾ।
ਤੇ ਜਿਹੜੀ ਡਿਲੀਵਰੀ ਆ ਉਹ ਕਿਵੇਂ ਕਰਦੇ ਹੋ? ਕਈ ਵਾਰ ਕਿਸੇ ਨੇ ਘਰੇ ਮੰਗਾਉਣਾ ਹੁੰਦਾ, ਉਹ ਵੀ ਕਰ ਦਿੰਦੇ ਹੋ ਜਾਂ ਪੈਕ ਕਰਵਾ ਕੇ ਇੱਥੋਂ ਲੈ ਕੇ ਜਾਂਦੇ ਹੋ?
ਨਹੀਂ, ਪੈਕ ਕਰਾ ਕੇ ਫੋਨ ਕਰ ਦਿੰਦਾ ਅਗਲਾ ਪਹਿਲਾਂ ਤੇ ਆਉਂਦੇ ਨੂੰ ਪੈਕ ਕਰ ਦਈਦਾ ਤੇ ਫੜ ਕੇ ਲੈ ਜਾਂਦਾ।
ਹੂੰ। ਨੇੜੇ ਦੇ ਪਿੰਡਾਂ ਦੇ ਵੀ ਆਉਂਦੇ ਆ ਤੁਹਾਡੇ ਕੋਲ?
ਹਾਂਜੀ, ਜਿਵੇਂ ਆਕਲੀਏ ਤੋਂ ਆਇਆ ਤੇ ਆਕਲੀਏ ਦੇ ਸੇਵੇ ਵਾਲੇ ਦੇ ਬਹੁਤ ਕਸਟਮਰ ਮੇਰੇ ਕੋਲ ਆਉਂਦੇ।
ਜੀ। ਸ਼ਾਮ ਨੂੰ ਕਿੰਨੇ ਵਜੇ ਜਾਂਦੇ ਹੋ ਕਾਲੇ ਵੀਰ?
ਸ਼ਾਮ ਨੂੰ 8:30 ਹੋ ਜਾਂਦੇ।
8:30 ਵਜੇ। ਜਿਵੇਂ ਫਾਸਟ ਫੂਡ ਦਾ ਤੁਹਾਡੇ ਕੋਲੇ ਕੰਮ ਆ, ਕਈ ਵਾਰ ਕੋਈ ਪੈਗ ਪੁੱਗ ਵਾਲਾ ਆ ਜਾਂਦਾ, ਕੋਈ ਲੜਾਈ ਬੁਲਾਰਾ ਪਿੰਡਾਂ ਦੇ ਵਿੱਚ ਦੇਖਣ ਨੂੰ ਮਿਲਦਾ ਹੁੰਦਾ, ਪਰ ਹੁਣ ਕਿਵੇਂ ਆ ਤੁਹਾਡਾ?
ਨਹੀਂ ਨਹੀਂ, ਪੈਗ ਵਾਲਾ ਨਹੀਂ ਮੇਰੇ ਕੋਲੇ ਆਉਂਦਾ। ਮੇਰਾ ਵੈਸ਼ਨੂੰ ਆ, ਮੈਂ ਆਪ ਖੁਦ ਨਹੀਂ ਲਾਉਂਦਾ, ਨਾ ਕੋਈ ਮੀਟ ਆਉਂਦਾ, ਕੁਛ ਨਹੀਂ ਵਰਤਦਾ।
ਹੂੰ। ਹੂੰ।
ਵੈਸ਼ਨੂੰ ਆ ਤੇ ਵੈਸ਼ਨੂੰ ਹੀ ਗਾਹਕ ਆਉਂਦਾ ਮੇਰੇ ਕੋਲ।
ਵੈਸ਼ਨੂੰ ਗਾਹਕ ਆਉਂਦੇ ਆ।
ਹਾਂਜੀ,
ਠੀਕ ਹੈ ਕਾਲੇ ਵੀਰ, ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ।
ਓਕੇ ਜੀ, ਠੀਕ ਹੈ।